ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਜੀ ਤੇ ਕਰ ਦਿਓ ਜੀ ਫੇਰ ਕਮੈਂਟ।
ਪਾਣੀ ਨੀ
ਸੋ ਬਹੁਤ ਬਹੁਤ ਧੰਨਵਾਦੀ ਹਾਂ ਜੀ ਤੁਹਾਡੇ ਅਸੀਂ, ਤੁਸੀਂ ਸਾਡੇ ਬਲੌਗਸ ਨੂੰ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ, ਠੀਕ ਹੈ। ਬਹੁਤ ਸੋਹਣੀਆਂ ਸੋਹਣੀਆਂ ਗੱਲਾਂ ਸਾਨੂੰ ਦੱਸ ਰਹੇ ਹੋ ਵੀ ਇਦਾਂ ਹੋ ਸਕਦਾ, ਆਹ ਕੁਛ ਆ, ਉਹ ਕੁਛ ਆ, ਉਹ ਕੁਛ ਆ।
ਨਹੀਂ ਮੈਂ ਦੇਖੀ ਪੁੱਤ, ਕੱਪੜਾ ਤਾਂ ਪਕੜ ਮਨ ਕੇ
ਸੋ ਹੁਣ ਆਪਾਂ ਚੱਲੇ ਆ ਜੀ ਰੋਪੜ ਨੂੰ, ਰੋਪੜ ਚੱਲੇ ਆ ਥੋੜੀ ਜਿਹੀ ਸ਼ਾਪਿੰਗ ਪੋਪਿੰਗ ਜੀ ਕਰਨ।
ਉਹ ਬਸ ਕਾਦੀ ਕਾਦੀ ਉਹ ਬਸ
ਤੁਸੀਂ ਵੀ ਕਰਨੀ ਹੋਣੀ ਹੈ, ਤੁਸੀਂ ਵੀ ਨਾਲ ਦੇਖ ਲਿਓ ਭਾਈ ਸ਼ਾਪਿੰਗ ਪੋਪਿੰਗ। ਤੇ ਆਪਣਾ ਇੱਕ ਤਾਂ ਚੂਹਾ ਕਿੱਥੇ ਗਿਆ? ਇੱਕ ਤਾਂ ਚੂਹਾ ਉਹ ਫਿਰਦਾ ਏ, ਮਨਕੀਰਤ ਏ, ਆ ਮੰਕੂ ਏ, ਸਤਿ ਸ਼੍ਰੀ ਅਕਾਲ ਬਾਦੇ ਬਾਦੇ ਪੀਸ਼, ਸਤਿ ਸ਼੍ਰੀ ਅਕਾਲ ਬਾਦੋ ਜੀ, ਬਾਦੋ ਸਤਿ ਸ਼੍ਰੀ ਅਕਾਲ।
ਲਾਡੋ ਸਾਡੀ ਆ ਗਈ ਸੀ, ਇੱਕ ਲਾਡੋ ਸਾਡੀ ਸਾਈਕਲ ਹੀ ਮਾਰ।
ਤੇ ਸਾਡਾ ਪੁੱਤ ਇੱਕ ਤਾਂ ਹਾਂਜੀ
ਬੁਲਾ ਤੇ
ਹਾਂ, ਸਤਿ ਸ਼੍ਰੀ ਅਕਾਲ।
ਇੱਕ ਆ ਬੈਠਾ ਹੈ ਜੀ, ਉਧਰ ਪਾਪਾ ਜੀ।
ਉਹਦੇ ਸਤਿ ਸ੍ਰੀ ਅਕਾਲ ਬੁਲਾ।
ਹਾਂ, ਪਾਪਾ ਜੀ ਹਰਗੁਣ ਨੂੰ ਦੇਖਦੇ।
ਹਾਂ
ਪਾਪਾ ਜੀ ਤੁਸੀਂ ਵੀ ਬੁਲਾਇਓ ਜੀ, ਸਤਿ ਸ਼੍ਰੀ ਅਕਾਲ।
ਹਾਂ ਲੈ, ਸਤਿ ਸ੍ਰੀ ਅਕਾਲ ਜੀ।
ਹਾਂਜੀ ਭਾਈ ਸਾਡੀ ਗੈਸ ਹੋਈ ਸੀਗੀ, ਇਸ ਕਰਕੇ ਪਾਪਾ ਜੀ ਹੁਣ ਗੁਰਦੁਆਰਾ ਸਾਹਿਬ ਭੱਠਾ ਭੱਠਾ ਸਾਹਿਬ ਗੁਰਦੁਆਰੇ ਉੱਥੇ ਜੀ ਦੁੱਧ ਚੜਾ ਕੇ ਆਏ ਆ।
ਹਾਂਜੀ।
ਤੇ ਕੱਲ ਬਿੰਦਰਖ ਸਾਹਿਬ ਚੜ ਕੇ ਆਏ ਆ। ਪਹਿਲੇ ਸਾਡੇ ਪਹਿਲੇ ਬਿੰਦਰਖ ਸਾਹਿਬ ਜਾਂਦਾ, ਫਿਰ ਅੱਗੇ ਭੱਠਾ ਸਾਹਿਬ ਜਾਂਦਾ ਜੀ, ਫਿਰ ਅੱਗੇ ਬਾਨਾਂ ਦੇ ਕੋਲ ਜਾਂਦਾ।
ਨੂੰ ਐ ਕਰ,
ਉਹ ਘਰ ਪੀ ਪੂ ਸਕਦੇ, ਵੇਚ ਨਹੀਂ ਸਕਦੇ, ਕਹਿਣ ਦਾ ਭਾਵ ਏਦਾਂ।
ਲੈ ਆ ਹੋਇਆ
ਨਿੱਪਲ ਪਾ ਦੋ ਮੂੰਹ ਚ।
ਸੋਹਣਾ ਨਾ ਹੋਵੇ ਹੁਣ ਇਹਨੇ। ਤੇ ਇੱਧਰ ਸਾਡਾ ਨੂਰਾ ਸ਼ੂਰਾ ਰੈਡੀ ਪਰ ਰੈਡੀ ਸਾਡੇ ਨਾਲ ਜਾਣ ਨੂੰ।
ਨੂੰ ਟਿਕ ਜਾ
ਮੈਂ ਜਾਣਾ, ਸਰਦਾਰ ਜੀ ਨੇ ਜਾਣਾ, ਦੀਦੀ ਨੇ ਜਾਣਾ ਤੇ ਨੂਰ ਨੇ ਜਾਣਾ ਹੈ। ਮੰਮੀ ਨੇ ਵੀ ਦੋ ਕੁ ਚੀਜ਼ਾਂ ਮੰਗਵਾਉਣੀਆਂ, ਉਹ ਪੁੱਛਦੇ ਆ ਭਾਈ ਤੁਸੀਂ ਕੀ ਮੰਗਵਾਉਣੀ ਹੈ। ਇਸ ਤਾਂ ਕਿਹਾ ਤਾਂ ਮੰਮਾ ਨੂੰ ਵੀ ਤੁਸੀਂ ਨਾਲੇ ਚਲੋ। ਮੰਮੀ ਕਹਿੰਦੇ ਵੀ ਨਹੀਂ, ਮੈਂ ਇੱਥੇ ਨਿਆਣੇ ਦੇਖੂੰਗੀ ਭਾਈ, ਨਿਆਣੇ ਬਾਜ਼ਾਰ ਚ ਇੰਨੇ ਜਾਂਦੇ ਠੀਕ ਨਹੀਂ ਹੈਗੇ।
ਉਹ ਤੇ ਟਿਕ ਜਾ ਕੁੜੀ।
ਸੋ ਇਸ ਕਰਕੇ ਕਰਦੇ ਆ ਜੀ ਬੈਕ। ਮਿਲੋ ਜੀ ਸਾਡੀ ਨੂਰ ਨੂੰ। ਨੂਰ ਸਤਿ ਸ਼੍ਰੀ ਅਕਾਲ ਬੁਲਾ।
ਨੂੰ ਸਾਡਾ ਬੱਚਾ।
ਉਹ ਤੂੰ ਸਤਿ ਸ੍ਰੀ ਅਕਾਲ ਬੁਲਾ ਦੀ ਨਹੀਂ ਹੁੰਦੀ,
ਸਤਿ ਸ਼੍ਰੀ ਅਕਾਲ ਬੁਲਾ ਦੇ
ਫਿਰ
ਤੂੰ ਤਾਂ ਗੰਦਾ ਬੱਚਾ ਬਣਨ ਲੱਗਿਆ ਵਾ ਹੁਣ।
ਪੁੱਤ।
ਫਿਰ ਇਹਨੂੰ ਰਹਿਣ ਦੀਏ ਜੀ ਰੋਪੜ ਨੂੰ ਲੈ ਕੇ ਜਾਣ ਨੂੰ।
ਸਤਿ ਸ਼੍ਰੀ ਅਕਾਲ ਕਰੋ। ਸਤਿ ਸ਼੍ਰੀ ਅਕਾਲ।
ਕਿਆ ਕਹਿੰਦੀ ਮੰਮੀ ਹੈ?
ਕਿਆ ਕਿਹਾ?
ਕਿਆ ਬੋਲੀ?
ਦੁਬਾਰਾ ਕਹਿ, ਕਿਆ ਕਿਹਾ?
ਸਤਿ ਸ਼੍ਰੀ ਅਕਾਲ ਬੁਲਾ ਪੁੱਤ।
ਬੁਲਾ ਦੇ ਪੁੱਤ ਸਤਿ ਸ਼੍ਰੀ ਅਕਾਲ। ਦੀਦੀ ਕਿਆ ਬੋਲ? ਬੁਲਾ ਦੇ ਪੁੱਤ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਐ ਨੂਰੂ, ਅੱਛਾ ਤੂੰ ਆਏ ਦੱਸ ਦੇ ਫਿਰ ਤੂੰ ਠੀਕ ਹੈ?
ਬੁਲਾ ਦੇ ਪੁੱਤ ਸੋਹਣੇ,
ਇੱਧਰ ਨੂੰ ਮੂੰਹ ਕਰਕੇ ਕਹਿ ਕੇ ਮੈਂ ਠੀਕ ਹੈ।
ਦੱਸ ਦੇ ਫਿਰ, ਠੀਕ ਆ ਤੂੰ ਨੂਰੂ?
ਅੱਛਾ ਉਧਰ ਅੰਕਲ ਨਾਲ ਲੱਗਿਆ ਵਾ ਗੱਲਾਂ ਕਰਨ ਇਹ। ਲੈ ਮੰਮੀ ਜੀ ਬੁਲਾਓ ਸਤਿ ਸ਼੍ਰੀ ਅਕਾਲ ਫਿਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ ਤੁਸੀਂ ਕੀ ਮੰਗਵਾਉਣਾ ਫਿਰ ਸਾਨੂੰ ਦੱਸ ਦਿਓ।
ਮੈਂ ਮੈਂ ਕੋਈ ਖਾਸ ਸਮਾਨ ਨਹੀਂ ਮੰਗਾਉਣਾ, ਬਸ ਮਾੜਾ ਮੋਟਾ ਹੀ ਮੰਗਾਉਣਾ।
ਹੂੰ ਦੱਸੋ ਤਾਂ ਸਹੀ, ਫੇਰ ਵੀ ਅਸੀਂ ਭੁੱਲ ਗਏ, ਫਿਰ ਵੀਡੀਓ 'ਚ ਰਿਕਾਰਡ ਆ, ਪਤਾ ਲੱਗ ਜੂ।
ਇੱਕ ਤਾਂ ਲੈ ਕਛਹਿਰੇ।
ਠੀਕ ਹੈ।
ਹੂੰ
ਇੱਕ ਆਹ ਸੋਨੇ ਦੀਆਂ ਬਾਲੀਆਂ ਉਰੀ ਖੋਲ ਜੂਗੇ ਇਹ, ਉਹ ਡਰੇ ਰਹਿਣਾ ਜੀ ਉੱਥੇ ਕੁਛ ਵੀ ਆਰਟੀਫਿਸ਼ੀਅਲ ਚ ਦੇਖ ਲੂੰਗੇ ਕੁਛ, ਹਨਾ।
ਹਾਂ ਆਹੋ ਹਾਂ, ਉਹ ਲੈ ਆਇਓ ਮੈਨੂੰ ਪਾ ਕੇ। ਹਾਂ, ਉਹ ਤੁਹਾਨੂੰ ਕਹਿਣਾ ਤਾਂ ਮੈਂ ਭੁੱਲ ਜਾਣਾ ਤਾਂ ਨਹੀਂ।
ਹਾਂ
ਆਰਟੀਫਿਸ਼ਲ ਜਿਹਦਾ ਲੈ ਆਇਓ, ਮੈਂ ਨਹੀਂ ਨਹੀਂ ਪਾ ਕੇ ਜਾਣੀ ਭਾਈ।
ਨਹੀਂ ਆਹੋ ਆਹੋ, ਫਿਰ ਟੈਨਸ਼ਨ ਨਹੀਂ ਰਹੂਗੀ ਮੰਮੀ, ਚਾਹੇ ਉਹ ਗਿਰ ਵੀ ਜਾਵੇ।
ਇਹ ਘਰੇ ਖੋਲ ਦੇਣੀ। ਹਾਂ, ਹੋਰ
ਇੱਧਰ ਲੋ, ਇੱਧਰ ਆ ਆ ਗਏ ਲੈ ਟੌਰ ਟੂਰ ਕੱਢ ਕੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇੱਕ ਚੱਲ ਪਹਿਲਾਂ ਇਹਨੂੰ ਮਿਲਾ ਦੇ।
ਕਿੱਥੇ ਨੂੰ ਚੱਲੋ?
ਪਹਿਲਾਂ
ਮੈਂ ਕਿੱਥੇ ਨੂੰ ਚੱਲੀ? ਮੈਂ ਤਾਂ ਕਿੱਥੇ ਚੱਲੀ ਹੈਗੀ, ਮੈਂ ਤਾਂ ਤੁਹਾਨੂੰ ਕਹਿੰਦੀ ਆ।
ਓਏ ਓਏ, ਪਤਾ ਨਹੀਂ ਕਾਹ ਤੋਂ ਰੋਂਦਾ ਮੇਰਾ ਪੁੱਤ।
ਖਿੱਚੋ ਤਿਆਰੀ ਫਿਰ ਹੁਣ।
ਖਿੱਚਦੇ ਤਿਆਰੀ, ਪਹਿਲਾਂ ਇੱਧਰ ਮੰਮੀ ਦੀ ਲਿਸਟ ਦੇਖ ਰਹੇ ਆ ਨਾ, ਮੰਮੀ ਨੇ ਕਿਆ ਕਿਆ ਮੰਗਾਉਣਾ। ਮੰਮੀ ਨੇ ਮੰਗੇ ਆ ਪੰਜ ਸੂਟ।
ਇਹ ਤੂੰ ਰਬਤ ਕਿੱਥੇ ਗਈ?
ਬੱਲੇ,
ਪੰਜ ਸੂਟ।
ਹਾਂ ਮੰਮੀ ਕਹਿੰਦੀ ਦੋ ਸਾ ਦੋ ਜੁੱਤੀਆਂ
ਉਹ ਲਈ ਆ ਦੋ ਸਾਲ ਦਾ ਇਕੱਠੀ
ਮੰਮੀ
ਮੈਨੂੰ ਵਧੀਆ ਵਧੀਆ ਜੀਆਂ।
ਮਾਤਾ ਮੇਰੀ ਨੂੰ ਪਤਾ ਹੈ ਵੀ ਮੁੰਡੇ ਦਾ ਮੇਰੇ ਦਾ ਹੱਥ ਥੋੜਾ ਜਿਹਾ ਚੱਲਦਾ ਟਾਈਟ।
ਟੈਟ ਆ।
ਮੰਮੀ ਹਰ ਵਾਰੀ ਤੁਸੀਂ ਬਸ ਪਤਾ ਹੀ, ਤੁਹਾਨੂੰ ਪਤਾ ਹੀ ਹੁੰਦਾ ਨਾ ਇੱਕ ਗੱਲ।
ਨਹੀਂ ਮੰਮੀ, ਮੈਨੂੰ ਆਏ ਦੱਸ ਮੰਮੀ, ਜੇ ਮੰਮੀ ਨੇ ਲੈਣੇ ਹੁੰਦੇ, ਮੰਮੀ ਨੇ ਤਾਂ ਮੈਨੂੰ ਆਪੇ ਕਹਿ ਦੇਣਾ ਸੀ ਵੀ ਭਾਈ ਮੈਂ ਮੈਂ ਸੂਟ ਲੈਣੇ ਆ।
ਕਾਹਨੂੰ ਮੈਂ ਕਹਿੰਦੀ ਆ ਇੰਨੇ ਸੂਟ ਕਾਹਨੂੰ ਮੰਗਾਣੇ? ਹੋਰ
ਮੈਂ ਮੈਂ ਮੰਮੀ ਦਾ ਅਸਿਸਟੈਂਟ।
ਲੈ।
ਮੰਮੀ ਨੇ ਆਪਣੀ ਧੀ ਨੂੰ ਦਾ ਕਹਿਤਾ, ਪੁੱਤ
ਹਾਂ
ਇਹਦੇ ਮੰਮੀ ਦੇ ਨਾਮ ਪਰ ਲਾ ਇਹਨਾਂ ਜਸਮੀਨ ਨਾਮ ਦਾ ਨਹੀਂ ਲੈਣੇ
ਨੂੰ ਕਹਿਤਾ,
ਇਹ ਵੀ ਗੱਲ ਠੀਕ ਆ ਵਾ
ਸਮਝ ਗਏ ਹੁਣ ਤੁਸੀਂ?
ਹੈ।
ਭਾਈ ਤੁਹਾਡੀ, ਹੈ ਇਹ ਵੀ ਹੋ
ਹਾਂ,
ਹੋਰ ਕਿਆ,
ਸਕਦਾ।
ਉਹ ਧਾਨਾਂ ਦੇ ਪ੍ਰਸੰਗ ਡੀਲੇ ਨੂੰ ਪਾਣੀ ਲਾ ਜਾਣਾ,
ਜਸਮੀਨ ਲਾਪਰੀ ਤਾਂ ਉਦੋਂ ਦਈ ਰਬਤ ਪਤਾ ਨੀ ਕਿੱਥੇ ਖੋ ਗਈਆਂ।
ਉਹੀ ਹੈ।
ਧਾਨਾਂ ਦੇ ਪ੍ਰਸੰਗ ਡੀਲੇ ਨੂੰ ਪਾਣੀ।
ਹਾਂ
ਨੂਰ ਫੜਾਈ ਹੈਗੀ ਹੈਗੀ ਮਿਲ ਗਈ।
ਨਹੀਂ ਆਏ ਤਾਂ ਪਾਪਾ ਜੀ ਦੀ ਤਨਖਾਹ ਆਈ ਵੀ, ਆਏ ਤਾਂ ਪਾਪਾ ਜੀ ਨੇ ਸਾਨੂੰ ਕਿਹਾ ਵੀ ਤੁਹਾਨੂੰ ਤਿੰਨੇ ਚਾਰੇ ਜਾਣਿਆਂ ਨੂੰ ਮੈਂ ਹਜ਼ਾਰ ਹਜ਼ਾਰ ਰੁਪਇਆ ਦਊਂਗਾ।
ਤਨਖਾਹ ਆਈ ਵੀ ਆ, ਜੇ ਮੈਂ ਤੀਹ ਰੁਪਈਏ ਤੇ ਤਨਖਾਹ ਦੱਸੀ ਜਾਂਦੀ ਆ।
ਆਹ ਦੇਖ ਲਓ, ਦੇਖਿਆ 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 ਦੇਖਿਆ।
ਨਹੀਂ, ਇਹ ਇਹਦਾ ਇਹਦਾ ਜੇਬ ਚ ਆ ਨਾ ਬਟੂਆ ਅੰਦਰ ਆ, ਬਟੂਏ ਨੂੰ ਤਾਂ ਨਾ ਬਟੂਆ ਵੀ ਆਪਾਂ ਨੇ ਦੂਆ ਲਿਆਂਦਾ ਵਾ, ਐ ਹੋ ਕੇ
ਆਪੇ ਸ਼ੋਅ ਨਹੀਂ ਨਾ ਹੁੰਦੇ ਹੈਗੇ।
ਜੇ ਪਲਾਟ।
ਨਾ ਉਹਨੂੰ ਸਾਰਿਆਂ ਨੂੰ ਜਿੱਪ ਲੱਗਦੀ।
ਹਾਂ
ਪਰ ਇੱਕ ਗੱਲ ਆ ਨਾ, ਮੈਨੂੰ ਲੱਗਦਾ ਪਾਪਾ ਜੀ ਨੇ ਤਾਂ ਰੱਖੇ ਵੀ ਔਖੇ ਵੇਲੇ ਕੰਮ ਆ ਜਾਣਗੇ।
ਹਾਂ
ਹਾਂ,
ਹੈਂ
ਨਹੀਂ ਉਹ ਤਾਂ ਹੈ।
ਹੁਣ ਭਾਈ ਰੋਜ਼ ਨਿਆਣਿਆਂ ਨੇ ਮੰਗਣੀ ਹੋਣੀ।
ਮੈਂ ਤਾਂ ਆਪ ਪਾਪਾ,
ਨਹੀਂ ਨਹੀਂ ਮੰਗਣ ਨੂੰ ਤਾਂ ਚਲੋ ਕਿਹਾ, ਅਸੀਂ ਤਾਂ ਆਪ ਤੁ- ਤੁਹਾਡੇ ਹੀ ਦਿੱਤੇ ਵੇ ਆ, ਪਰ ਗੱਲ ਕਰਦੇ ਆ ਵੀ।
ਭਾਈ ਇੱਕ ਤਾਂ ਨੂਰਾ ਬਹੁਤ ਤੰਗ ਕਰਦਾ ਏ।
ਮੈਂ ਤਾਂ ਆਪ ਮੈਂ ਤਾਂ ਆਪ ਪਾਪਾ ਜੀ ਦੇ ਲੈ ਕੇ ਜਾਣੇ ਆ।
ਰੱਬ ਕਿੱਥੇ ਖੋਤੀਆਂ ਫੇਰ?
ਦੇਖੀ ਦੇਖ ਕੇ
ਹਾਂ ਪੁੱਛ
ਮੇਰਾ ਪੁੱਤ ਬਹੁਤ ਔਖਾ ਸਿਰ ਬਹਾਂਦੀ ਆ ਇਹ।
ਰੋਂਦੀ ਆ।
ਹਾਂ, ਸਿੱਧੀ ਹੋ ਬੈਠ ਸੁਰ ਚ।
ਤੁਸੀਂ ਵੀ ਬੁਲਾ ਦਿਓ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿੰਨਾ ਪੁਰਾਣਾ ਸੂਟ ਪਾ ਲਿਆ, ਕਿੰਨਾ ਸੋਹਣਾ ਲੱਗਦਾ ਇਹ।
ਤੁਹਾਡੇ ਵਿਆਹ ਦਸ ਸਾਲ ਹੋਇਆ।
ਮੈਂ ਤਾਂ ਹੀ ਕਹਿੰਦੀ ਵੀ ਸੋਹਣਾ ਹੀ ਬਹੁਤ ਲੱਗਦਾ ਇਹ।
ਐਂ ਵੀ ਪੁੱਛ ਲਾ ਨਾ ਵੀ ਕ- ਵੀ ਕਿੰਨੀ ਦੇਰ ਬਾਅਦ ਇਹਦੀ ਵਾਰੀ ਆਈ ਆ, ਐਂ ਪੁੱਛਿਆ ਕਰੋ ਇੱਕ ਦੂਏ ਨੂੰ।
ਹਾਂ ਦੀਦੀ ਨੇ ਬਹੁਤ ਘਸਾਇਆ ਇਹ
ਬਹੁਤ ਘਸਾਇਆ ਇਹ ਸੂਟ ਮੈਂ।
ਉਹਦਾ ਕਹਾਣੇ ਰੇਸ਼ਮ ਜੀ ਜਿਹਦੇ ਕਹਿੰਦਾ ਕਹਿੰਦਾ ਐਂ ਖੜ ਜਾਂਦੀ ਆ ਲਮਾਰੀ ਕੋਲ ਜਾ ਕੇ ਵੀ
ਤੇ ਕਿਹੜਾ
ਨਹੀਂ,
ਕਿਹੜਾ ਪਾਵਾਂ।
ਕਿਹੜਾ ਪਾਈਏ?
ਦਸ ਬਾਰਾਂ ਵਾਰ ਤੋਂ ਜੇ ਘੱਟ ਪਾਇਆ ਹੋਵੇ ਨਾ, ਲਾਓ ਦੋ ਹਜ਼ਾਰ ਦੀ ਸ਼ਰਤ।
ਫਿਰ ਦਸ ਬਾਰਾਂ ਵਾਰ ਕਿੰਨੀ ਕੁ ਆਹ ਮੈਂ ਪੈਂਟ ਪਤਾ ਕਿੰਨੀ ਕੁ ਵਾਰ ਪਾ ਲਈ ਹੋਣੀ, ਘੱਟ- ਘੱਟੋ ਘੱਟ ਵੀ ਮੇਰੇ ਖਿਆਲ ਨਾਲ।
ਛੇ ਵਾਰ।
ਤੁਸੀਂ ਦੁੱਧ ਦੇ ਪਾ ਕੇ ਜਾਂਦੇ ਆ,
ਇਹ ਗੱਲ ਤਾਂ ਕੱਪੜਾ ਪਾਉਣ ਦੀ ਆ।
ਹੁਣ ਮੈਂ ਵੀ ਦੁੱਧ ਦੇ ਨਾਲ ਪਾ ਕੇ ਤੁਹਾਡੇ ਡੋਲਿਆਂ ਪਿੱਛੇ ਬਹਿ ਕੇ ਚੱਲ ਜਿਆ।
ਲੈ ਦੱਸ,
ਉਹ ਚੱਲ ਜੇ ਦੁੱਧ ਤੇ ਛੱਟੇ ਪੈ ਜਾਵਾ, ਉਹ ਵੀ ਨਹੀਂ ਦੇਖਣੇ।
ਹੋਰ ਕਿਆ।
ਗੱਲ ਤਾਂ ਗੱਲ ਤਾਂ ਕੱਪੜਾ ਪਾਉਣ।
ਨਹੀਂ,
ਬਾਬੇ ਇਹ ਕਹਿ ਦਿੰਦੀਆਂ ਅਸੀਂ ਇੰਨੀ ਵਾਰ ਛੇ ਵਾਰ ਪਾ ਲਿਆ ਹੈਂ, ਉਹ ਅਸੀਂ ਤਾਂ ਸਾਲਾ ਕਦੇ ਗਿਣੇ ਨਹੀਂ। ਮੈਂ ਕਹਿੰਦਾ ਘੱਟੋ ਘੱਟ ਦੋ ਸੌ ਵਾਰ ਪੈਂਟ ਪਾ ਲਈ ਹੋਣੀ ਸ਼ਾਇਦ ਹੁਣ।
ਆਹੋ,
ਲਵਾਰੀਆਂ ਤਾਂ
ਬਸ ਕਰੋ।
ਹੁਣ ਤਾਂ ਹਜੇ ਲਈ ਆ, ਦੋ ਸੌ ਵਾਰ ਕਿੱਥੇ ਪਾ
ਹੀ ਨਾ,
ਉਹਦਾ ਰੰਗ ਉਤਰਨ ਲੱਗ
ਲਈ?
ਤਾਂ ਹੀ ਤਾਂ ਪੰਗਾ ਲਿੱਤਾ, ਤਾਂ ਹੀ ਤਾਂ ਪੰਗਾ ਲਿੱਤਾ।
ਗਿਆ। ਹਾਂਜੀ ਕਾਹਦਾ?
ਲਵਾਰੀਆਂ ਦੋ ਲਿਆਣ ਕਾ ਰੱਖਦੀਆਂ ਵੀ ਲਿਆਈ ਜਾਓ, ਸਾਰਾ ਬੰਨੀ ਕਰੀ ਜਾਓ ਜਮਾ।
ਉਹ ਇਹ ਵੀ ਗੱਲ ਠੀਕ ਆ, ਸਾਲਾ ਮੇਰੇ ਤੇ ਹੀ ਪੰਗਾ ਲੈ ਹੋ ਗਿਆ ਯਾਰ।
ਹਾਂ
ਬਾਪਾ ਜੀ ਮੈਂ ਤਾਂ ਹੁਣ ਬਥੇਰਾ ਰੋਕਿਆ, ਹਟਿਆ ਹੀ ਨਹੀਂ ਯਾਰ।
ਹਾਂ, ਕਹਿੰਦਾ ਹੁਣ ਗੋਕ ਦੇ ਸਿੰਘਾਂ ਨੂੰ ਹੱਥ ਲਾ ਕੇ ਕਾਹਨੂੰ ਭੱਜਦੀ ਆ?
ਉਹ ਗੱਲ ਪੱਕੀ ਆ। ਉਹ ਨਹੀਂ, ਗੱਲ ਸਹੀ ਆ ਭਾਈ, ਮੇਤੀ ਪੰਗਾ ਲੈ ਹੋ ਗਿਆ।
ਹਾਂ, ਇਹੀ ਪੰਗਾ ਲੱਤਾ।
ਠੀਕ ਹੈ।
ਜੀ।
ਬੇ ਐਂ ਕਰਦਾ
ਉਹ ਅਗਲੇ ਸਿੰਘਾਂ ਨੂੰ ਹੱਥ ਲਾ ਕੇ।
ਹੁਣ ਮੇਰੀ ਗੱਲ ਸੁਣ ਲਓ, ਕੁਛ ਨਹੀਂ ਮੰਗਿਆ ਮੰਮੀ ਨੇ, ਦੋ ਕੁ ਕਸ਼ਹਿਰੇ ਮੰਗੀ ਆ ਮੰਮੀ ਨੇ, ਇੱਕ ਆਰਟੀਫਿਸ਼ਲ ਵਾਲੇ ਏਅਰਿੰਗਸ ਦੇਣੇ ਆ ਮੰਮੀ ਨੂੰ, ਵੀ ਆ ਸੋਨੇ ਵਾਲੇ ਘਰੇ ਖੋਲ ਜਾਣੇ, ਵੀ ਫਿਰ ਅੱਗੇ ਡਰ ਰਹਿੰਦਾ ਸੌ ਪਾਸੇ ਗਿਰ ਗੁਰ ਗਏ।
ਮੈਂ ਨਾ। ਹੂੰ। ਨਹੀਂ ਨਹੀਂ, ਇਹ ਵੀ ਗੱਲ ਠੀਕ ਆ।
ਇਹ ਤਾਂ ਮੈਂ ਖੋਲ ਕੇ ਜਾਣੇ, ਫਿਰ ਕੰਨ ਮੈਨੂੰ ਸੁਣਨੇ ਚੰਗੇ ਲੱਗਦੇ, ਨਾ ਮੈਂ ਕਦੇ ਰੱਖੇ ਆ।
ਫਿਰ ਮੰਮੀ ਨੇ ਇੱਕ ਸੂਟ ਵੀ ਮੰਗਿਆ,
ਨਹੀਂ ਨਹੀਂ, ਠੀਕ ਆ ਇਹ।
ਇੱਕ ਸੂਟ ਲੈ ਕੇ ਦੇਣਾ ਮੰਮੀ ਨੂੰ।
ਠੀਕ ਹੈ।
ਇੱਕ ਸੂਟ ਹੈ।
ਹੂੰ, ਸੂਟ ਲੈ ਕੇ ਦੇਣਾ।
ਬਾਕੀ ਇਹ ਮੈਂ ਕਹਿੰਦੀ ਐ ਜਸਮੀਨ, ਜੇ ਮਾੜੇ ਮੋਟੇ
ਮੰਮੀ ਕਹਿੰਦੇ ਚਾਰ ਪੰਜ ਸੌ ਵਾਲਾ ਮੈਨੂੰ ਇੱਕ ਸੂਟ ਦਵਾ ਦੇ। ਮੈਂ ਕਿਹਾ ਕੋਈ ਨਹੀਂ ਮੰਮੀ, ਫਿਰ ਕਿਆ ਹੋ ਗਿਆ।
ਮੰਮੀ, ਇਹ ਸੂਟ ਹੁਣ ਤੇ ਸਿਉਂ ਹੋ ਜਾਊਗਾ, ਦੋ ਤਾਂ ਦੇਣਾ।
ਲੈ ਮੰਮੀ ਟੈਨਸ਼ਨ ਉਹ ਦੇ।
ਸਿਉਂ ਹੋ ਜਾਣਾ, ਸਿਉਂ ਹੋ ਜਾਣਾ।
ਮੰਮੀ ਦਾ ਟੇਲਰ ਜਿੰਦਾਬਾਦ।
ਸੂਟਾਂ ਦੇ ਨਾਮ ਨੂੰ ਤਾਂ ਇਹਨਾਂ ਨੇ ਬਸ ਜੋ ਮਰਜ਼ੀ ਕਰ ਲਓ, ਸੂਟ ਫਿਰ ਤਾਂ ਚਾਹੇ ਘੰਟਾ ਹੀ ਹੋਵੇ, ਇਹਨਾਂ ਨੇ ਕਹਿਣਾ ਤੂੰ ਦਵਾਣੇ ਵਾਲਾ ਬਣ, ਸਿਉਂ ਅਸੀਂ ਆਪੇ।
ਪਹਿਲਾਂ ਜਦੇ ਉਹਨਾਂ ਜ਼ਿਆਦਾ ਕਹਿ ਦੇਣਾ ਜਦੋਂ ਸਿਉਂ ਦੇਣਾ।
ਬੂਟ ਤਾਂ ਤੇਰੇ ਹੈਗੇ ਪਾਣੀ ਵਾਲੇ ਹਨਾ? ਬੂਟ ਤਾਂ ਹੈਗੇ, ਜੁੱਤੀ ਤਾਂ ਹੈਗੀ ਤੇਰੇ ਕੋਲ ਮੇਰੇ ਵਾਲੀ ਪਾਣੀ ਨੂੰ ਮੈਨੂੰ ਇੱਕੋ ਆ ਉਹ।
ਹੂੰ ਆ
ਬੂਟ ਤਾਂ ਬੂਟ ਪਾਉਣੇ ਮੰਮੀ ਨੇ ਬੂਟ?
ਠੀਕ ਆ, ਉਹੀ ਲੈ ਜੂੰਗੀ। ਨਹੀਂ ਪਰ ਟੁੱਟ ਨਾ ਜਾਵੇ, ਬਹੁਤ ਦੇਰ ਦੀ ਆ।
ਆਹ ਬੂਟ ਪਾ ਜਿਓ ਮੇਰੇ ਤੁਸੀਂ।
ਲੈ ਬੂਟ ਮੰਮੀ ਨੇ ਕਿੱਥੇ ਪਾਉਣੇ?
ਨਹੀਂ,
ਬੂਟ ਪਾ ਲੂੰਗੀ ਮੰਮੀ?
ਨਾ,
ਜੁੱਤੀ ਵੀ ਨਹੀਂ ਚੱਲਣੀ ਸਰਦਾਰ ਜੀ ਉੱਥੇ ਮੰਮੀ ਦੀ, ਮਾੜੀ ਜੀ ਕੋਈ ਦੇਖ ਕੇ ਚੀਜ਼ ਲੈ ਹੋਣੀ ਹੈ।
ਚੱਲ ਦੇਖਦੇ ਆ ਫਿਰ, ਕੋਈ ਗੱਲ ਨੀ।
ਅਮ,
ਜੁੱਤੀ ਲਿਆ ਦੇ ਇੱਕ।
ਕਿੱਦਾਂ ਦੀ ਲੈਣੀ ਤੁਸੀਂ?
ਜੁੱਤੀ ਦੀਦੀ ਮੈਂ ਪਤਾ ਕਿਆ ਕਹਿਣਾ ਚ
ਫਿਰ ਹੁਣ ਸਿਆ- ਉੱਥੇ ਤਾਂ ਰੋਹੀ ਓ ਹੈ।
ਸਿਆਲ ਹੀ ਆ,
ਉੱਥੇ ਦੇਖ ਲੈਂਦੇ ਆ ਕਿਹੋ ਜਿਹਾ ਮੌਸਮ ਆ, ਦੇਖ ਲੈਂਦੇ ਆ ਕਿਹੋ ਜਿਹਾ ਮੌਸਮ ਆ ਉੱਥੇ, ਹਲੇ
ਦੇਖਦੇ ਆ ਹੁਣ।
ਸਿਆਲਾ ਹੀ ਆ,
ਪੱਕਾ ਨਹੀਂ ਨਾ ਪਤਾ।
ਮੌਸਮ ਦੇ ਹਿਸਾਬ ਨਾਲ ਹੁਣ।
ਹੂੰ।
ਠੀਕ ਹੈ,
ਸਿਆਲਾ ਹੀ ਆ, ਉੱਥੇ ਬੂਟ ਪਾ
ਮੈਂ ਪਤਾ ਕਿਆ ਕਹਿਣਾ ਚਾਹੁੰਦੀ ਮੰਮੀ, ਵੀ ਪੰਜਾਬੀ ਜੁੱਤੀ ਨਾਲੋਂ ਜੇ ਕੁਝ ਹੋਰ ਚੀਜ਼।
ਸਿਆਲਾ ਹੀ ਆ। ਹਾਂ, ਪੰਜਾਬੀ ਨਾ ਲਿਓ,
ਹਾਂ,
ਮਤਲਬ ਲੈਣਾ ਜੁੱਤੀ ਟਾਈਪ ਹੀ ਆ ਹਨਾ?
ਪੰਜਾਬੀ ਨਹੀਂ ਲੈਣੀ ਹੈਗੀ ਆਮ। ਹਾਂ, ਜੁੱਤੀ ਟਾਈਪ ਲੈ ਲਿਓ
ਉਹ ਬੂਟ ਟਾਈਪ ਲੈ ਲਿਓ, ਸਿਆਲੇ ਦਾ ਟਾਈਮ ਲੈ ਲਿਆ।
ਵੀ ਚਾਹੇ ਗੁੱਠੇ ਵਾਲੀ ਹੋਵੇ।
ਆ ਤਾਂ ਅਮਰੀਕਾ ਤੇ ਆਏ ਵੇ ਆ ਪਾਪੇ ਬੂਟ।
ਮੇਰੀ ਗੱਲ ਸੁਣ, ਉਹ ਹੋਵੇ ਚਾਹੇ ਜਸਮੀਨ, ਜੇ ਜੀ ਆਪਾਂ ਪਹਿਲਾਂ ਰੋਹੀ ਚ ਤੇ ਲਿਆਂਦੀ, ਗੁੱਠਾ ਹੈ ਔਰ ਉਹ ਪਿੱਛੇ ਵਾਲੀ ਚੀਜ਼,
ਇਹ
ਅੱਛਾ ਦੀਦੀ, ਉਹ ਜੁੱਤੀ ਚੱਪਲ ਟਾਈਪ
ਫਿਰ ਤਾਂ ਚੱਪਲ ਹੋ ਜਾਣੀ, ਫਿਰ ਤਾਂ ਚੱਪਲ ਹੀ ਹੋ ਜਾਣੀ।
ਉਹੀ ਲਿਆ ਦਿਓ।
ਉਹੋ ਜਿਹੀ ਮੰਗਦੀ ਫਿਰ ਮੰਮੀ।
ਠੀਕ ਆ। ਆ ਤੇਰੇ ਨਾਲ ਵੀ ਤਾਂ ਆਈ ਜਾਣੀ ਮੈਨੂੰ। ਅੱਡੀ ਨਾ ਉੱਚੀ ਹੋਵੇ, ਪਰ ਅੱਡੀ ਸਿੰਪਲ ਹੈ।
ਹੁਣ ਕਿਹੜਾ ਪਾਪਾ ਚੱਲਿਆ ਨਾਲ?
ਨਾ ਚੱਲਿਆ ਹੋਵੇ, ਮੈਂ ਅੱਡੀ ਲੰਬੀ ਹੈ ਤਾਂ ਪਹਿਲਾਂ ਹੀ ਆ, ਹੋਰ ਹੋ ਜਾਣਾ। ਸਿੰਪਲ ਲਿਆ ਦਿਓ, ਠੀਕ ਆ।
ਉਹ ਕਹਿੰਦਾ ਭਾਈ ਦੇ ਨਾਲ ਖੜਦਾ ਪਹਿਲਾਂ
ਆਹੋ, ਤੇ ਬਾਕੀ ਉਹ ਕਸ਼ਹਿਰੇ ਲਿਆ ਦੀ ਦੋ।
ਵਾਹ, ਹੁਣ ਤਾਂ
ਪਕੜਨ ਲੱਗ ਗਿਆ।
ਠੀਕ ਆ ਜੀ, ਹੋਰ?
ਹਾਂ, ਉਹ ਲਿਆ ਦੀ ਜਿਹੜੇ ਪਾਣੇ ਰਿੰਗ ਜੇ। ਮੈਂ
ਠੀਕ।
ਹੁਣ ਤਾਂ
ਤਾਂ ਸਿੱਧੇ ਹੀ ਕਹਿੰਦੀ ਸੀ।
ਹਾਂ ਹਾਂ, ਟੌਪਸ ਕਹਿੰਦੀ
ਭਾਈ ਮੁੰਡੇ ਦੇ ਹੀ ਹੁਣ
ਹਾਂ, ਟੌਪਸ ਜੇ ਟੌਪਸ
ਮੰਮੀ, ਟੌਪਸ ਜੇ ਕਹਿੰਦੇ ਆ।
ਟੌਪਸ।
ਕਹਿੰਦੀ ਕੋਈ ਬਾਈ ਜੀ ਲਿਆਇਓ ਟੌਪਸ ਜੇ, ਤਾਂ ਫਿਰ ਮੈਂ ਲਟਕ
ਟੌਪਸ ਤੇ ਮੈਂ ਵੀ ਲੈ ਕੇ
ਹਾਂ,
ਚੱਲੂਗੀ।
ਆਣੀ,
ਬਾਲ ਹੀ ਲਿਆ ਦੀਏ।
ਹਾਂ,
ਟੌਪਸ ਤੇ ਵਾਲੀਆਂ ਜਿਹੀਆਂ ਤਾਂ ਮੈਂ ਵੀ ਲੈ ਕੇ ਆਣੀ। ਮੇਰਾ ਮੁੰਡਾ ਸੋਨੇ ਦੀਆਂ ਗੇਰੀ ਜਾਂਦਾ ਮੇਰੇ ਤਾਂ, ਖਿੱਚਦੇ ਖਿੱਚ ਜਾਂਦਾ।
ਉਹ ਲਿਆ ਦੇ ਬਸ।
ਜੇ ਦੂਈ ਗੇਰੂਗਾ ਕੋਈ ਟੈਨਸ਼ਨ ਤਾਂ ਨਹੀਂ। ਨੂਰ ਲੱਗੀ ਕਿਆ ਕਰ ਇਧਰ ਇਹ ਕਾਲੀ ਉਧਰ
ਉਰੇ ਦਾ ਪੁੱਤ, ਕੱਪੜੇ
ਚੱਲੀਏ ਜੀ ਫਿਰ ਆਪਾਂ।
ਜਾ ਅੱਗਾ ਅੱਗਾ
ਤੇਰੇ ਕੱਪੜੇ ਲਿਬੜ ਜਾਣੇ ਪੁੱਤ।
ਇਹ
ਉਹ ਬੁਲਬੁਲਾ ਗਿਰ, ਉਹਦਾ ਬੁਲਬੁਲਾ ਗਿਰ ਗਿਆ ਚੁੱਲ੍ਹੇ 'ਚ।
ਬੋਲ ਭਲਾ
ਨੂਰ ਉਰੇ ਆਈ, ਕਿੰਨਾ
ਕੱਪੜੇ ਦੀ ਪਰਵਾਹ ਨਹੀਂ ਕਰੀ।
ਆ ਲੈ, ਆ ਦੇਖ, ਆ ਦੇਖ,
ਸੋਹਣਾ ਲੱਗਦਾ ਹੈ।
ਕਰ ਲਿਆ ਕੰਮ।
ਆ ਦੇਖ, ਕਰ ਲਿਆ ਕੰਮ।
ਕਰ ਲਿਆ ਇਹ ਮੇਰੇ ਮਹਾਰਾਜ, ਲਾ ਲੈ ਲੈ ਫੇਰ ਦੇ ਆ।
ਲਾ ਲੋ, ਆ ਦੇਖ, ਆ ਦੇਖ, ਕੱਪੜੇ ਲਿਬੜ ਗਏ ਪੁੱਤ,
ਹਲਾ,
ਇੱਕ ਸੂਟ ਹੋਰ ਲੈ ਕੇ ਆਵਾਂ ਫਿਰ ਪਾਉਣ ਨੂੰ।
ਆ ਦੇਖੀ।
ਚੱਲ ਹੁਣ ਇੱਕ ਹੀ ਸਾਫ ਕਰ
ਚੱਲ ਇੱਕਣਾ ਇੱਕਣਾ ਹੀ
ਤੈਨੂੰ ਤਾਂ ਹੀ ਤਾਂ ਕਹਿੰਦੇ
ਲਓ।
ਐਦਾਂ ਹੀ ਕਰ ਲਾ ਦੀਦੀ ਸਾਫ
ਵੀ
ਤੇ ਨਾ ਲਿਆ ਸਾਫ ਕਰਦੇ ਹੁਣ।
ਫਿਰ।
ਬੱਟੋ ਜੀ।
ਹੂੰ
ਉਹ ਮੇਰਾ ਪੁੱਤ ਰਹਿਣ ਦੇ,
ਬਚ ਗਿਆ, ਬਚ ਗਿਆ।
ਸੋਹਣਾ ਨੇ ਮੰਮੀ, ਸੋਹਣਾ।
ਉਹ ਮੇਰਾ ਸੋਹਣਾ ਪੁੱਤ।
ਚਲੋ ਫਿਰ ਤੁਸੀਂ ਗੱਡੀ ਕੱਢੋ, ਚੱਲੀਏ ਆਪਾਂ।
ਚਲੋ ਚਲੋ ਫੇਰ
ਚਲੋ ਚਲੋ।
ਚੱਲ ਇੰਨਾ ਨੀਂਦ ਦਿਖਾਈ ਮੈਨੂੰ।
ਮਿਲਦੇ ਆ ਫਿਰ ਤੁਹਾਨੂੰ ਰੋਪੜ ਜਾ ਕੇ ਭਾਈ।
ਹੋਰ
ਏ ਮੈਂ ਬੈਠਣਾ ਉਰੇ, ਉੱਠ ਚੱਲ,
ਹਾਂ, ਕਿਆ ਕਹਿੰਦੀ ਪੁੱਤ ਚਾਚੀ?
ਉੱਠ ਉਰੇ ਤੇ ਚੱਲ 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 ਚੱਲ,
ਕਹਿ ਤੂੰ ਪਿੱਛੇ ਬਹਿ ਜਾ। ਹਾਂ, ਉੱਥੇ ਬਹਿ
ਮੈਂ ਉਰੀ ਬਹਿਣਾ ਹੈ। ਚੱਲ ਆਪਣੀ ਮਾਂ ਕੋਲ।
ਇਹ ਆਪਾਂ ਆਪਣੇ ਪਾਪਾ ਨਾਲ ਮੂਹਰੇ ਬਹਿ ਕੇ ਜਾਂਦੀ ਰਹੀ ਨਾ ਉੱਥੇ, ਹੁਣ ਉਹੀ ਆਦਤ ਆ ਤੇਰੀ, ਬਹਿ ਗਈ ਅਗਲੀ ਮੂਹਰੇ ਵੜ ਕੇ।
ਏ ਚੱਲ ਆਪਣੀ ਮਾਂ ਕੋਲ ਪਿੱਛੇ, ਤੂੰ ਇੱਥੇ ਬਹਿ ਜਾ।
ਤੂੰ ਇੱਥੇ ਬਹਿ ਜਾ ਕਿਤੇ।
ਇੱਧਰ ਇਹਨੂੰ ਦੇਖ ਲੋ, ਲੈ ਇਹਨੂੰ ਦੇਖ ਲੋ ਕਿਵੇਂ ਆਉਂਦਾ ਇਹ। ਹਾਂ
ਆ ਦੇਖ ਇੱਧਰ ਦੇਖੀ, ਜਾਓ, ਜਾਣਾ ਜਾਣਾ ਪੁੱਤ ਜਾਣਾ, ਜਾਓ।
ਠੀਕ ਓਏ, ਆ ਜਾ ਆ ਜਾ।
ਆ ਦੇ ਆ ਦੇ,
ਦੇਖ ਲੈ ਲੈ
ਨੂਰੇ ਐਂ ਕਰਦੇ ਨੂਰੇ ਕਹਿੰਦੇ ਉਰੇ ਮੈਂ ਬਹਿਣਾ, ਕਹਿੰਦੇ ਉਰੇ ਮੈਂ ਬਹਿਣਾ।
ਇਹ ਨੂਰ।
ਆ ਜਾ ਪੁੱਤ, ਮੰਮਾ ਕੋਲ ਆ ਜਾ।
ਕਹਿੰਦੀ ਉੱਥੇ ਬੈਠ ਜਾ ਤੂੰ,
ਚੱਲ ਐਂ ਕਰਦੇ ਆ ਮੇਰੀ, ਆਪਾਂ ਦੋਨੇ ਬਹਿ ਜਾਂਦੇ ਆ। ਕਿਆ ਕਹਿੰਦੀ ਆ ਜੀ?
ਦੋਨੇ ਨਹੀਂ, ਦੋਨੇ ਨਹੀਂ, ਦੋਨੇ ਨਹੀਂ।
ਕਹਿ ਪਿੱਛੇ ਚਲੋ। ਹਾਂ,
ਪਿੱਛੇ ਚਲੋ, ਪਿੱਛੇ ਚਲੋ, ਮੈਂ ਗੱਡੀ ਚਲਾਉਣੀ ਆ, ਪਿੱਛੇ ਚਲੋ।
ਤੂੰ ਕਿੱਥੇ ਜਾਣਾ ਏ?
ਕਹਿੰਦੀ ਜਾ ਉੱਥੇ, ਕਹਿੰਦੀ
ਕਿੱਥੇ ਜਾਣਾ ਮੇਰੀ ਬਿੱਲੀ ਹੈ ਜੀ ਇਹ?
ਆ ਜਾ ਆ ਜਾ
ਜਾਓ ਜਾਓ ਚਾਚੂ ਕੋਲ ਜਾਓ।
ਜਾ ਜਾ।
ਆ ਜਾ ਆ ਜਾ ਆ ਜਾ ਆ ਜਾ।
ਹਾਂ, ਤਾਂ ਉਹਦਾ ਰਸੇ ਚੜਾਉਂਦਾ
ਲੈ ਲੈ।
ਇਹ ਇਹ ਕਹਾਣੀ ਦੇਖੀ ਤੁਸੀਂ, ਦਿਲ ਕਰਦੇ ਇਹਦਾ।
ਹੋਰ ਤਰਸਾਈ ਜਾਂਦਾ ਮੁੰਡੇ।
ਚਲੋ ਠੀਕ ਆ ਜੀ, ਰੋਪੜ ਜਾ ਕੇ ਮਿਲਦੇ ਆ।
ਇਹਦਾ ਦੇਖੋ ਇਹਨੂੰ।
ਦੇਖਣਾ
ਕਮੀਜ਼ ਦੇਖਣਾ ਹੈ ਫਰੋਕ ਵਾਲੀ ਤਾਂ।
ਕਿਆ ਹਾਲ ਆ?
ਆਪ
ਪਛਾਣਿਆ ਤੇ ਮੈਨੂੰ? ਹਾਂ, ਮੈਂ ਪਹਿਲਾਂ ਆਈ ਸੀ।
ਮੈਂ ਕਿਹਾ ਪਤਾ ਨਹੀਂ ਕੀ ਸੀਰੀਅਸ ਮੈਟਰ ਕਰਨਾ, ਮੈਨੂੰ ਕੁਛ ਕਹਿੰਦੀ ਆ ਲੱਗਦਾ।
ਕਹਿੰਦੀ ਪਛਾਣਿਆ ਤਾਂ ਮੈਨੂੰ, ਮੈਂ ਪਤਾ ਨਹੀਂ ਕਿਆ ਕਰੀ ਜਾਂਦੀ ਆ।
ਆ ਇੱਧਰ ਕਸਟਮਰ ਵੀ ਆ ਗਏ। ਐ ਵੀਰੇ, ਏਦਾਂ ਵੀ ਦਿਖਾ। ਹੂੰ ਇਹ ਫਰੋਕ ਹੈ, ਫਰੋਕ ਨਹੀਂ ਚਾਹੀਦੀ ਹੈਗੀ। ਹੂੰ ਫਰੋਕ ਨਾ ਦਿਖਾਇਓ, ਆ ਕਿੰਨਾ ਸੋਹਣਾ ਹੈ।
ਹਾਂ
ਹੂੰ
ਸਾਈਜ਼ ਕਿਹੜਾ ਭਲਾ? ਡਬਲ ਐਕਸਲ ਹੈ?
ਨਾ, ਐਕਸਲ।
ਐਕਸਲ।
ਐਕਸਲ ਹੀ ਹੈ ਜੀ।
ਹੂੰ ਸੋਹਣਾ ਹੈ। ਇਹਦੀ ਕਿਆ ਮਾਇਆ ਜੀ?
ਐਕਸਲ ਖੁੱਲਾ ਹੀ ਹੈ ਨਾ।
ਇਹ ਤੇਰਾਂ ਪਝੱਤਰ ਹੈ ਜੀ।
ਐਕਸਲ ਤੋਂ ਛੋਟਾ ਐਮ ਸਾਈਜ਼ ਆਉਂਦਾ ਹੁੰਦਾ।
ਐਕਸਲ ਤੋਂ ਛੋਟਾ ਐਲ ਹੁੰਦਾ ਜੀ ਫਿਰ।
ਹਾਂ, ਉਹ ਦਿਖਾਓ ਐਲ, ਆਹ ਖੁੱਲਾ ਹੋ ਜਾਵੇ।
ਆਹ ਕਲਰ ਕਿੰਨਾ ਸੋਹਣਾ ਤਾਂ ਆਹ
ਹਾਂ ਲਓ, ਇਹ ਐਲ ਚ ਆ ਜਾਏਗਾ ਜੀ,
ਪਿਸਤਾ। ਲਗਾ ਕੇ ਦੇਖਿਓ ਤਾਂ ਮਾੜਾ ਜਿਹਾ,
ਹਾਂ, ਐਲ ਚ ਦਿਖਾਓ। ਹੂੰ
ਨਾਲ ਸਟਾਲ ਆ ਜਾਏਗਾ ਇਹਦੇ ਵਿੱਚ।
ਦੇਖੀ,
ਸੋਹਣਾ ਲੱਗਦਾ ਹੈ ਨਾ ਜੀ ਉਹ। ਦੀਦੀ ਦਾ ਰੰਗ ਸਾਫ਼ ਆ ਨਾ, ਤਾਂ ਕਰਕੇ ਦੀਦੀ ਉੱਠਦਾ ਵੀ ਆ।
ਆ ਦੇਖ, ਮੈਂ ਪਾਇਆ ਵਾ।
ਵੈਸੇ ਬਹੁਤ ਪਿਆਰਾ ਨੈਕ, ਬਹੁਤ ਸੋਹਣਾ ਬਣਿਆ
ਹੂੰ
ਨਹੀਂ, ਕੁਛ ਹੋਰ ਕਲਰ ਦੇਖੋ।
ਕਢਾਈ।
ਕੁਝ ਹੋਰ ਦੇਖਦੇ ਆ ਜੀ।
ਹਾਂ ਲਓ,
ਜੇਬ ਚ ਪਾਇਆ।
ਨਾਲ ਸਟਾਲ ਆ ਜਾਏਗਾ ਜੀ ਮੈਚਿੰਗ।
ਕਲਰ ਹੋਰ ਹੀ
ਕੁਛ ਇਹਦੇ ਵਿੱਚ ਹੀ ਦਿਖਾਓ ਇਹਦੇ।
ਇਹਦੇ ਵਿੱਚ ਵੀ ਜੀ।
ਇਹ ਵਿੱਚ ਹੀ ਆ ਗਿਆ ਹੈਵੀ ਦੇ ਵਿੱਚ।
ਇਹ ਤਾਂ ਘਰ ਰੂਟੀਨ ਚ ਹੀ ਪਾਣੇ ਆ।
ਹਾਂ, ਰੂਟੀਨ ਚ ਪਾਉਣਾ ਜੀ, ਸਮਝ ਲਓ।
ਫਿਰ ਆਹ ਚੀਜ਼ ਦੇਖੋ, ਇਸ ਤਰ੍ਹਾਂ ਦੀ ਬਹੁਤ ਚੱਲਦੀ ਹੈ ਅੱਜ ਕੱਲ੍ਹ ਰੂਟੀਨ ਪਾਉਣ ਵਾਸਤੇ।
ਇਹ ਕਢਾਈ ਹੀ ਨਾ ਹੋਵੇ, ਜਿੱਦਾਂ ਬੱਚੇ ਦੇ ਮੂੰਹ ਤੇ ਚੁਭਣ ਦਾ ਨਾ ਨਾ।
ਇਹ ਸੌਫਟ ਧਾਗੇ ਦੀ ਹੈ ਵੈਸੇ, ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ।
ਨਹੀਂ, ਉਹ ਮੋਤੀ ਲੱਗੇ ਵੇ ਨਾ, ਜਿੱਦਾਂ ਹੱਥ ਨੂੰ ਚੱਕ ਹੋ ਜਾਂਦੀ ਬਾਰ ਬਾਰ।
ਹੂੰ
ਨੂਰੂ ਪੁੱਤ, ਗਿਰ ਨਾ ਜਾਈ ਕੁਰਸੀ ਤੋਂ।
ਫਿਰ ਵੈਲਵਟ ਵੀ ਚੱਲ ਜੇਗੀ ਜੀ।
ਦਿਖਾਇਓ ਤਾਂ।
ਦਿ- ਦਿਖਾ ਦੇ ਪਹਿਲਾਂ।
ਫਿਰ ਆਹ ਚੀਜ਼ ਆ ਜਾਏਗੀ ਥ੍ਰੈਡ ਵਰਕ ਦੇ ਵਿੱਚ ਵੈਲਵਟ ਦੇ ਨਾਲ ਜੀ।
ਹੂੰ ਪਰ ਇਹ ਪਤਲਾ ਜਿਹਾ ਲੱਗਦਾ
ਕੁਛ ਚੁਭਣ ਦੇਖੋ
ਖੁੱਲਾ ਹੈ।
ਇਹ ਭਾਜੀ, ਇਹ ਮੋਟਾ ਨਹੀਂ ਹੈਗਾ।
ਪ੍ਰਾਈਸ ਦੇ ਵਿੱਚ
ਹੂੰ। ਆ ਦੇਖ ਜੈਸਮੀਨ, ਉਹ ਡਰੈਸ ਵੀ ਕਿੰਨੀ ਸੋਹਣੀ ਕਨੀਆਂ ਦੇ ਕਿੰਨਾ ਸੋਹਣਾ ਲੱਗਦਾ।
ਜਿਹੜੀ ਮੈਂ ਸ਼ੁਰੂ ਚ ਦੇਖੀ ਤੀ, ਉਹ ਨਹੀਂ ਸੋਹਣੀ, ਉਹੀ
ਵੈਲਵਟ ਦੇ ਵਿੱਚ
ਉਹ ਵੀ ਸੋਹਣਾ ਸੀ, ਆ
ਵੀ ਦੇਖਣਾ ਹੈ ਮੈਂ।
ਹੈਵੀ ਆ ਜਾਏਗਾ ਜੀ।
ਜ਼ਿਆਦੀ ਸੋਹਣੀ ਪਰ।
ਇੱਕ ਆਹ ਦੇਖਿਓ ਤਾਈ।
ਹੈਵੀ ਆ ਜਾਏਗਾ ਜੀ।
ਹੈ ਵੀ ਹੋ ਵੀ ਤਾਂ ਨਹੀਂ ਭਾਜੀ ਚੱਕਰ, ਮੋਟਾ ਸੂਟ ਚਾਹੀਦਾ ਬਸ, ਘਰ ਨੂੰ ਪਾਉਣਾ ਹੈ।
ਹੈ ਵੀ ਮੋਟਾ ਐ ਐਵੇਂ ਦਾ ਹੋਵੇ ਬਸ।
ਫਿਰ ਤਾਂ ਫਿਰ ਉਹ ਨੀਚੇ ਦਿਖਾਇਆ, ਉਹੀ ਚੀਜ਼ਾਂ ਆ ਜਾਣਗੀਆਂ ਸਾਰੀਆਂ ਜੀ।
ਇਹ ਚ ਕਲਰ ਕੁਛ ਇਹਦੇ ਵਿੱਚ ਦਿਖਾਓ ਕਲਰ।
ਕਲਰ ਕੁਲਰ ਹੈ ਨਹੀਂ ਜੀ ਭਾਜੀ?
ਕਲਰ ਹੈਗੇ ਇਹਨਾਂ ਵਿੱਚ ਸਾਰਿਆਂ 'ਚ ਜੀ।
ਹਾਂ, ਇਹ ਕਲਰ ਹਾਂ, ਸਾਈਜ਼ ਐਲ ਹੀ
ਦੇਖਿਆ ਤਾਂ
ਸਾਈਜ਼ ਐਲ ਹੀ ਹੈ ਜੀ ਇਹ।
ਹਾਂ ਨਾ ਪੁੱਤ ਪੂਰੂ।
ਆਹ ਲਓ ਜੀ, ਯੈਲੋ ਆ ਗਿਆ, ਗੁਲਾਬ ਆ ਗਿਆ ਜੀ।
ਆਹ ਠੀਕ ਆ, ਵੀ ਚੁੱਭਣਾ
ਬਹੁਤ ਘੱਟ
ਯਾਰ।
ਹਾਂਜੀ। ਹੈ ਕੌਣ ਨਹੀਂ ਹਟਦਾ ਉਹ ਦਿਖਾ ਦੇ।
ਕਹਿੰਦਾ ਪਿੱਛੇ ਨਹੀਂ, ਕਹਿੰਦੀ ਪਿੱਛੇ ਨਹੀਂ ਹੁੰਦਾ ਚਾਚੂ, ਇਹਨੇ ਇੱਥੇ ਨੂੰ ਕੱਢਣੀ ਹੋਣੀ ਕੁਰਸੀ।
ਹੋ ਗਿਆ ਪੁੱਤ ਚਾਚੂ ਪਿੱਛੇ।
ਜਾ ਲੈ ਜਾ ਲੈ ਜਾ, ਬਾਹਰ ਨਾ ਜਾਈ, ਇੱਥੇ ਹੀ ਬੈਠਣਾ।
ਇਹ ਤਾਂ ਮੇਰਾ ਇਹ ਉਵੇਂ ਦਾ।
ਫਿਰ ਐਂ ਕਰਦੇ ਆਪਾਂ, ਉਹ ਪਿੱਛੇ ਵੀ ਨਹੀਂ ਲੱਗੀ ਹੋਈ ਹੈਗੀ ਸੇਲ, ਉੱਥੇ ਦੇਖ ਲੈ ਹਨਾ।
ਹਾਂ, ਹੈ ਜਦੋਂ ਮੈਂ ਸੂਟ ਜਿਹੜਾ ਪਾਇਆ ਵਾ ਨਾ, ਦੇਖ ਕਿੰਨਾ ਹੈਵੀ ਹੈ, ਕਿੰਨਾ ਉਹ ਆ।
ਫਿਰ ਉਹ ਪਿੱਛੇ ਲੱਗੀ ਵੀ ਉੱਥੇ ਦੇਖ ਲੈਂਦੇ ਇੱਕ ਵਾਰੀ, ਸੇਲ ਲੱਗੀ ਹੋਈ ਰਹਿੰਦੀ ਆ ਉਹ ਚਾਰ ਪੰਜ।
ਹਾਂ, ਉੱਥੇ ਦੇਖ ਲਓ।
ਰੋਪੜ ਤਾਂ ਜੀ ਅਸੀਂ ਜਾ ਆਏ ਸੀ, ਫਿਰ ਹੋਰ ਕੰਮਾਂ ਕਾਰਾਂ ਦੇ ਵਿੱਚ ਉਲਝ ਗਏ ਸੀਗੇ ਤੇ ਥੋੜੀ ਜਿਹੀ ਸ਼ਾਮ ਹੋ ਗਈ ਸੀਗੀ, ਫਿਰ ਰੋਟੀ ਪਾਣੀ ਦਾ ਹੋ ਗਿਆ। ਅੱਜ ਜੀ ਸਵੇਰੇ ਸਾਜਰੇ ਅਸੀਂ ਬਲੌਗ ਪੂਰਾ ਕਰਨ ਲੱਗੇ ਆ। ਦੋ ਲਿਪਸਟਿਕਾਂ ਲਿਆਂਦੀਆਂ ਜੀ, ਬਹੁਤ ਮਹਿੰਗੀਆਂ ਜੀ। ਸਰਦਾਰ ਜੀ ਨੇ ਪੰਜ ਪੰਜ ਹਜ਼ਾਰ ਦੀਆਂ ਦੋ ਲਿਪਸਟਿਕਾਂ ਦਵਾਈਆਂ ਜੀ ਮੈਨੂੰ।
ਹਾਂ, ਫਿਰ ਸਰਦਾਰ ਜੀ ਦਾ ਧੰਨਵਾਦ ਕਰੋ।
ਪਿੱਛੇ ਦੋ ਜ਼ੀਰੋਆਂ ਕੱਟ ਦੋ ਜੀ। Thank you, thank you.
ਪਹਿਲਾਂ ਦੋ ਜੀਰੋ ਲਾ ਦੋ, ਬਾਅਦ ਚ ਕੱਟ ਦੋ।
ਬਾਅਦ ਚੋਂ ਕੱਟ ਦੋ, ਇਹ ਦੱਸ ਲਾ ਮੰਮੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਇਹ ਕਿੱਥੇ ਦਾ ਰੂਲ ਹੋਇਆ ਹੈ? ਪਹਿਲਾਂ ਦੋ ਜ਼ੀਰੋ ਲਾਤੀਆਂ ਫਿਰ।
ਪਹਿਲਾਂ ਦੱਸਤਾ, ਫੇਰ ਉਹਨੂੰ ਕੱਟ ਕਰ ਦੋ, ਮੈਂ ਫਰੀ ਦੀ ਸਮਝੋ।
ਹਾਂ, ਹੋਰ ਹਾਂ,
ਅੱਛਾ, ਇੱਕ ਤਾਂ ਕੁੜਤਾ ਦੀਦੀ ਨੇ ਪਾਇਆ ਵਾ ਜਿਹੜਾ ਜੀ ਅਸੀਂ ਲੈ ਕੇ ਆਏ ਆ।
ਉਹ ਗੇਰ ਤੇ, ਉਹ ਗੇਰ ਤੇ ਸੂਟ ਹੈਂ।
ਇੱਕ ਦੀਦੀ ਨੇ ਕੁੜਤਾ ਪਾਇਆ ਵਾ ਜਿਹੜਾ ਅਸੀਂ ਲੈ ਕੇ ਆਏ ਆ।
ਅੱਛਾ ਠੀਕ ਹੈ,
ਸਰ ਇੱਕ ਸਾਡਾ ਝੋਲੇ 'ਚ ਪਿਆ ਹੈ, ਜਿਹੜੀ ਕਿ ਸਾਡੀ ਮੰਮੀ ਦੇਖੂਗੀ।
ਇੱਕ ਸਾਡਾ ਝੋਲੇ 'ਚ ਪਿਆ।
ਲਓ ਮੰਮੀ।
ਅੱਛਾ, ਇੱਕ ਪਾ ਲਿਆ ਹੈ।
ਇੱਕ ਪਾ ਲਿਆ, ਇੱਕ ਇਹਦੇ 'ਚ ਪਿਆ।
ਭਾਈ ਤੇ ਜਿਹੜਾ ਮਤਲਬ ਮੰਮੀ ਜੋਗਾ ਲਿਆ ਸਮਾਨ, ਉਹ ਤੁਹਾਨੂੰ ਹੁਣ ਹੋਰ ਬਲੌਗਾਂ 'ਚ ਸ਼ਾਇਦ ਦਿਖ ਜਾਵੇ, ਜਦ ਤੱਕ ਆਹ ਬਲੌਗ ਪੈਣਾ, ਸ਼ਾਇਦ
ਹਾਂ, ਠੀਕ ਹੈ।
ਉਹ ਇੱਕ ਚੀਜ਼ ਹੋਰ ਵੀ ਤਾਂ ਹੈਗੀ ਆ, ਮੈਂ ਲੈ ਕੇ ਆਈ।
ਬਾਅਦ ਵਿੱਚ ਦੇ। ਕਿਆ
ਆ ਵੀ ਵਧੀਆ।
ਸੋਹਣਾ ਨਾਲੇ ਮੋਟਾ।
ਨਹੀਂ, ਨਿੱਘਾ ਨਿੱਘਾ ਮੰਮੀ ਐਨ।
ਹਾਂ, ਨਿੱਘਾ ਹੁੰਦਾ।
ਇਹ ਸਿਆਲੇ ਚ ਪਾਉਣੇ ਵਾਲਾ ਵਧੀਆ
ਹਾਂ,
ਹੂੰ
ਚੀਜ਼ ਆ।
ਹੈ ਹੀ ਸਲਵਾਰਾਂ ਪਜਾਮੇ ਗੱਲ, ਮੈਂ ਤਾਂ ਕਹਿੰਦੀ ਸਲਵਾਰ ਹੋਵੇ, ਮੈਂ ਤਾਂ ਇਹੀ ਪਾ ਲਈ ਕਰਾਂ ਆਪ।
ਸਲਵਾਰ ਆਪਾਂ ਬਣਵਾ ਸਕਦੇ ਆ।
ਓਏ ਪਾ ਦਾ
ਹੈਂ, ਹੋਰ ਕਿਆ ਸਿਆਲੇ ਵਿੱਚ।
ਹਾਂ,
ਕੱਖ ਗਾੜਾ ਜਿਹਾ ਲਿਆ।
ਇਹ ਸਿਆਲ ਮਾ ਗਰਮ ਬਹੁਤ ਆ ਮੰਮੀ ਸੂਟ ਇਹ।
ਹਾਂ, ਉਹੀ ਤਾਂ ਕਹਿੰਦੀ।
ਨਹੀਂ, ਮੋਟਾ ਕੱਪੜਾ ਲੈ ਕੇ ਬਣਵਾ ਸਕਦੇ ਆਪਾਂ ਸਲਵਾਰ।
ਹੂੰ
ਇੱਕ ਆ ਜੈਕਟ ਲੈ ਕੇ ਆਂਦੀ ਆ ਕਰਨ ਨੂੰ।
ਉਹ ਸਲਵਾਰ ਬਣਾਉਣਾ ਮੋਟਾ ਕੱਪੜਾ ਤੇ।
ਹੂੰ
ਹਾਂ
ਪਹਿਲਾਂ ਲੱਤੀ ਸੀਗੀ ਉਹ ਨਾ, ਉਹਦੇ ਛੋਟੀ ਸੀਗੀ।
ਹੂੰ।
ਹੂੰ ਖੋਲ ਕੇ ਦਿਖਾ, ਇੱਦਾਂ ਰੱਖੇ ਦਾ ਕਿਆ ਫਾਇਦਾ।
ਮੈਂ ਕਿਤੇ ਮੰਮੀ ਦੇਖਣਗੇ, ਮੰਮੀ ਸੋਚਣ ਲੱਗ ਗਏ।
ਨਹੀਂ ਨਹੀਂ, ਮੈਂ ਕਿਹਾ ਘਰੇ ਖੋਲ ਕੇ ਰੱਖਤੀ, ਮੈਂ ਤਾਂ ਨਹੀਂ ਉਹ ਕਰਿਆ। ਠੀਕ ਹੈ।
ਇਹ ਲਿਆਂਦੀ ਜਾਕਟ।
ਹੂੰ।
ਪਹਿਲਾਂ ਉਹਨੂੰ ਲੈ ਕੇ ਆਂਦੀ ਤੀ ਜੀ ਇੱਕ, ਫਿਰ ਉਹ ਛੋਟੀ ਨਿਕਲੀ ਉਹਦੇ, ਫਿਰ ਇਹ
ਅੱਛਾ,
ਉਹ ਛੋਟੀ ਸੀ।
ਬਦਲਵਾ ਕੇ ਲਿਆਂਦੀ ਇਹ।
ਹੁਣੇ ਪਵਾ ਕੇ ਦੇਖ ਲਿਓ ਪਹਿਲਾਂ।
ਠੀਕ ਹੈ, ਚਲੋ।
ਹੂੰ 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 ਮੈंने ਰੱਖ ਲਿਆ ਮੈਂ ਸਾਂਭ ਕੇ।
ਨਹੀਂ, ਇਹ ਤਾਂ ਆ ਜਾਣਾ ਹੀ, ਇਹ ਐਕਸਲ ਆ।
ਹਾਂ, ਠੀਕ ਹੈ ਫਿਰ।
ਉਹ ਉਹ ਵਾਲੀ ਹੈ ਤਾਂ ਐਕਸਲ ਤੀ, ਆਉਂਦੀ ਤਾਂ ਹੈ ਤੀ, ਪਰ ਉਹ ਨਾ ਥੋੜੀ ਜੀ ਮਤਲਬ ਜਿੱਥੇ ਆ ਥੱਲੇ ਵਾਲੀ ਲਾਸਟਿਕ ਹੁੰਦੀ ਆ ਪੱਟ ਕੋਲ, ਆਪਣਾ ਲੱਕ ਕੋਲ ਆਹ ਚੀਜ਼, ਉਹਦੀ ਆਹ ਚੀਜ਼ ਟਾਈਟ ਤੀ।
ਹਾਂ। ਹੂੰ। ਅੱਛਾ, ਆਹੋ। ਹਾਂ, ਅੱਛਾ।
ਨਹੀਂ, ਐਕਸਲ ਨਹੀਂ ਉਹ ਨੂਰ ਦੇ
ਹਾਂ,
ਆ ਚੀਜ਼ ਵਧੀਆ ਹੈ।
ਪਾਪਾ ਵਾਲਾ ਸਾਈਜ਼ ਸੀਗਾ।
ਐਮ
ਨਹੀਂ ਨਹੀਂ, ਅੱਛਾ ਅੱਛਾ।
ਹਾਂ, ਐਮ ਸਾਈਜ਼ ਸੀਗਾ।
ਆ ਤਾਂ ਮੇਰਾ ਹੀ ਪਸੰਦ ਆ ਗਈ।
ਉਹ ਤਾਂ ਹੀ ਬਸ ਵੀ ਹਾਂ ਕਰਨ ਥੋੜਾ ਜਿਹਾ ਹੈਗਾ ਭਾਰਾ।
ਅੱਛਾ, ਉਹਦੇ ਵੀ ਨਹੀਂ, ਉਹ ਤਾਂ ਸਾਈਜ਼ ਵੀ ਨਹੀਂ ਆਉਂਦਾ
ਕੱਪੜਾ ਵਧੀਆ।
ਨਹੀਂ, ਉਹਦਾ
ਬਿੰਦੇ ਵਾਲਾ, ਬੰਟੀ ਵਾਲਾ।
ਨਹੀਂ, ਉਹ ਥੋੜਾ ਜਿਹਾ ਮੰਮੀ ਭਾਰਾ ਏ ਕਰਨ, ਤੇ ਆਹ ਆਉਣਾ ਉਹਦੇ ਐਨ।
ਅੱਛਾ।
ਜੱਗੀ ਸਾਡੇ ਦਾ ਲੱਕ ਇੰਨਾ ਕਾ।
ਹਾਂ, ਇਹ ਤਾਂ ਫਿਰ ਤੇਰੇ ਨਾਪ ਦਾ ਹੀ ਆ ਗਿਆ।
ਨਹੀਂ, ਮੇਰੇ ਡਬਲ ਐਕਸਲ ਆ, ਇਹ ਇਕੱਲਾ ਐਕਸਲ ਆ।
ਅੱਛਾ।
ਇਹ ਜੱਗੀ ਦਾ, ਇਹ ਜੱਗੀ ਦੇ ਵੀ ਆ ਜਾਣਾ।
ਹਾਂ ਹਾਂ, ਜੈਕਟ।
ਵਿੰਦਰ ਤਾਂ ਪਤਲਾ ਹੀ ਬਹੁਤ ਆ।
ਹੈਂ
ਠੀਕ ਹੈ, ਵਧੀਆ ਆ ਵੀ
ਕੱਪੜਾ ਵਧੀਆ ਮੇਰਾ ਵੀ ਪਸੰਦ।
ਜੱਗੀ ਦਾ ਲੱਕ ਹੀ ਇੰਨਾ ਕਾ ਸਾਰਾ।
ਕੱਪੜਾ ਠੀਕ ਹੈ।
ਇਹਦੇ ਨਾਲ ਦਾ ਮੈਨੂੰ ਵੀ ਲਿਆ ਦਿਓ ਇੱਕ।
ਹਾਂ, ਲੈ ਪਾਪਾ ਜੀ, ਕਿਆ ਗੱਲ ਕਰਤੀ ਤੁਸੀਂ।
ਪਾਪਾ ਜੀ ਪਾਣੀ ਤੁਸੀਂ ਲੈ ਲਈ।
ਹਮ।
ਪਾਪਾ ਜੀ ਭਾਈ ਸਾਡੇ ਅੱਜ ਢਿੱਲੇ ਆ, ਬੁਲਾਓ ਜੀ ਫਤਿਹ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਅੱਜ ਥੋੜੀ ਸਿਹਤ ਢਿੱਲੀ ਆ ਪਾਪਾ ਜੀ ਦੀ, ਤਾਂ ਕਰਕੇ। ਕਿਆ ਛਿੱਕਾ ਲੱਗ ਗਿਆ ਪਾਪਾ ਜੀ?
ਉਹ ਸਰੀਰ ਗਰਮ ਸਰਦ ਹੋ ਗਿਆ।
ਹੂੰ ਹੂੰ
ਪਤਾ ਕਿਆ ਚੱਕਰ ਹੈ? ਪਾ- ਫਿਰ ਹੁਣ ਬਾਹਰ ਮੈਸ ਨੂੰ ਵੀ ਦੇਖਦੇ ਹੁੰਦੇ ਨਾ, ਉੱਠ ਉੱਠ ਕੇ ਫਿਰ ਹਵਾ ਲੱਗ ਜਾਂਦੀ
ਖੰਘ ਆਈ ਤੇ ਖੰਘ
ਉਹ ਮੈਂ ਸੂਣੇ ਵਾਲੀ ਤੇ ਇੱਕ ਉਹਦੇ ਕਰਕੇ ਹੋ ਗਿਆ।
ਹੋਣੀ।
ਹਵਾ ਲੱਗ ਗਈ।
ਹੂੰ ਰਾਤ ਨੂੰ ਜਾਂ ਬਾਹਰ ਨਿਕਲਦੇ ਹੁੰਦੇ ਨਾ,
ਠੀਕ ਆ।
ਕੱਪੜਾ ਤਾਂ ਲੈ ਲੈਂਦਾ ਮੈਂ ਦੋ।
ਕੱਪੜਾ ਲੈ ਕੇ ਨਿਕਲੇ ਕਰੋ।
ਹੂੰ।
ਪਾਪਾ ਜੀ ਨੇ ਕਹਿੰਦੇ ਕਹਿਤਾ ਵੀ ਲੈ ਲੈਣਾ ਕਿ ਤਰਵਿੰਦਰ ਰਹਿਣਾ ਕਵੇ ਕਿ ਲੈਂਦੇ ਨਹੀਂ।
ਹਾਂ, ਨਹੀਂ ਬਾਹਰ ਨਿਕ ਜਦ ਬੰਦਾ ਜਦ ਬੰਦਾ ਅੰਦਰ ਤੇ ਬਾਹਰ ਜਾਂਦਾ ਨਾ ਰਾਤ ਨੂੰ, ਫੇਰ ਠੰਡ ਲੱਗਦੀ।
ਆ ਇਹ ਜੀ ਜਿਹੜੀ ਆਹ ਪਜਾਮੀ ਹੈ,
ਹੂੰ
ਭਖਿਆ ਵਾ ਹੁੰਦਾ ਰਜਾਈ ਚੋਂ ਜਾਂ ਨਿਕਲਦੇ, ਭਖਿਆ ਵਾ ਹੁੰਦਾ ਸਰੀਰ।
ਇਹਦੀ ਉਹ ਕੱਪੜਾ ਲੈ ਕੇ ਸਲਵਾਰ ਬਣ ਸਕਦੀ ਹੈ। ਹੈਗੀ ਮੇਰੇ ਕੋਲ ਇੱਕ ਕਾਲੀ, ਮੈਂ ਤਾਂ ਪਾ ਲੈਣਾ ਤਾਂ ਜੀ, ਮਿਲ ਜਾਂਦੀ ਉਹ।
ਹੂੰ
ਸਲਵਾਰ ਝੱਗਾ ਵੀ ਤਾਂ ਹੈਗਾ ਤੁਹਾਡੇ ਕੋਲ?
ਸਲ ਝੱਗਾ ਵੀ ਤਾਂ ਹੈਗਾ ਆ ਤਾਂ, ਪਰ ਸਲਵਾਰ ਨਹੀਂ, ਸਲਵਾਰ ਨਹੀਂ ਮਿਲਦੀ ਕਾਲੀ।
ਝੱਗੇ ਇੱਕ ਦੇ ਵੀ ਦੋ ਆ, ਜਿਹੜਾ ਮੈਂ ਪਾਇਆ ਸੀਗਾ ਪਿਛਲੇ।
ਉਹਨੇ ਕਿੱਥੇ ਉਹ ਕਿੱਥੇ ਘੁੰਮਣ ਗਈ ਵੀ ਆ ਉਹ।
ਨਾ, ਇੱਕ ਹਰਾ ਕਮੀਜ਼ ਆ ਮੰਮੀ ਕੋਲ, ਇੱਕ ਪਰਪਲ ਜਿਹਾ ਏ ਜਿਹੜਾ ਮੈਂ ਪਾਇਆ ਸੀਗਾ ਪਿਛਲੀ ਵਾਰ।
ਆਹੋ, ਹਰਾ ਜਿਹਾ, ਕਾਲਾ ਜਿਹਾ, ਕਾਲਾ ਜਿਹਾ ਇੱਕ।
ਹੂੰ।
ਚਲੋ ਵਧੀਆ ਹੋ ਗਿਆ, ਉਹ ਮੋਟਾ ਲਈ ਹੋ ਗਿਆ, ਹੋਰ ਕੀ ਚਾਹੀਦਾ।
ਹੂੰ।
ਬਾਕੀ ਅਸੀਂ ਦਿੱਲੀ ਤੇ ਸ਼ਾਪਿੰਗ ਕਰਾਂਗੇ।
ਹੂੰ
ਠੀਕ ਆ।
ਦਿੱਲੀ ਤੋਂ ਸਰਦਾਰ ਜੀ ਨੇ ਸਾਨੂੰ ਸੋਨਾ ਖਰੀਦ ਸੋਨਾ ਦਵਾਉਣਾ ਹੈ।
ਬਾਕੀ
ਪਾਪਾ ਨੇ ਭਾਈ ਸੋਨਾ ਲੈ ਕੇ ਆਏ,
ਹੂੰ।
ਉਹ ਜਿ- ਦਿੱਲੀ ਗਏ ਨਾ ਤੁਸੀਂ, ਦਿੱਲੀ ਦੇ ਬੰਦੇ।
ਕਹਿੰਦੇ ਸਭ ਨੂੰ ਲੈ ਕੇ ਆਏ ਸੋਨਾ, ਸੋਨੇ ਦੇ ਨਕਲੀ ਹਾਰ। ਬਸ ਇੰਨੇ ਖੁਸ਼ ਹੋਏ ਸਾਰੇ, ਸੋਨਾ ਆ ਗਿਆ ਜੀ, ਸੋਨਾ ਆ ਗਿਆ ਜੀ, ਸੋਨਾ ਆ ਗਿਆ, ਨਕਲੀ ਹਾਰ ਸੋਨਾ ਆ ਗਿਆ ਜੀ।
ਕਿੱਦਾਂ? ਅੱਛਾ ਅੱਛਾ।
ਮੰਮੀ ਤੇਰੇ ਖਾਤਰ ਮੈਂ ਚੂੜੀਆਂ ਲੈ ਕੇ ਆਇਆ, ਤੇਰੇ ਖਾਤਰ ਮੈਂ ਨੈਕਲੇਸ ਲੈ ਕੇ ਆਇਆ, ਗਰੰਟੀ ਵਾਲਾ ਇਹ ਉਹ ਵਧੀਆ ਹੁੰਦਾ ਹੈ ਉਹ, ਉਹਦੇ ਚ ਕਿਆ ਮਾੜੀ ਗੱਲ ਆ, ਜਿਹਨੂੰ ਸ਼ੌਕ ਆਪਣਾ ਪਾ ਕੇ ਫਿਰ ਸਕਦਾ।
ਹਾਂ। ਅੱਛਾ। ਹਾਂ ਹਾਂ, ਉਹ ਤਾਂ ਹੈ ਭਲਾ।
ਇਹ ਸੋਨੇ ਨਾਲ ਤੇ ਤਾਂ
ਮੈਨੂੰ ਸੋਨੇ ਵਾਲੀ ਚੈਨ ਦਵਾ ਦਿਓ, ਮੇਰਾ ਚੈਨ ਪਾਉਣ ਨੂੰ ਬਹੁਤ ਦਿਲ ਕਰਦਾ, ਗਰੰਟੀ ਵਾਲੀ।
ਕੋਈ ਗੱਲ ਹੀ ਨਹੀਂ।
ਸੋਨੇ ਨਾਲ ਤੇ ਤਾਂ ਆਹੀ ਠੀਕ ਹੈ ਬਾਈ।
ਹੋਰ ਕਿਆ ਚੀਜ਼ ਚਲ ਠੀਕ ਆ।
ਸੋਨੇ ਡਰੇ ਲੱਗਦਾ ਉਹਦੇ ਨਾਲ ਆਹੀ ਡਰ ਲੱਗਦਾ ਕੋਈ ਇੱਧਰ ਤੇ ਨਾ ਖਿੱਚ ਲੈ ਜਾਵੇ, ਕੋਈ ਉੱਧਰ ਤੇ ਨਾ ਫੜ
ਨਹੀਂ, ਸੋਨਾ ਤਾਂ
ਹੂੰ
ਦੇਵੇ ਹੱਥ।
ਸੋਨਾ ਤਾਂ ਖਾਣਾ ਹੀ ਖਾਣਾ, ਅਗਲੇ ਨੇ ਕੰਨ ਵੀ ਲੈ ਜਾਣੇ ਨਾਲ।
ਹੋਰ ਉਹ ਗੇਰ ਤੇ ਉਹ ਗੇਰ ਤੇ ਥੱਲੇ।
ਹੂੰ। ਹੋਰ ਕਿਆ।
ਕੋ ਕੂੜ ਸੋਇਨਾ ਕੂੜ ਰੂਪਾ ਕੂੜ ਰੂਪ ਅਪਾਰ, ਕਿਸ ਨਾਲ ਕੀਜੈ ਦੋਸਤੀ ਸਭ ਜਗ ਚੱਲਣ ਹਾਰ।
ਨਹੀਂ ਠੀਕ ਹੈ, ਟੈਨਸ਼ਨ ਤਾਂ ਨਹੀਂ ਰਹਿੰਦੀ।
ਹੂੰ
ਵੀ ਕੂੜ ਦਾ ਮਤਲਬ ਹੈ ਜੀ ਵੀ ਕੂੜ ਜਿਹੜਾ ਸੋਇਨਾ ਵੀ ਸਭ ਕੁਝ ਝੂਠਾ ਹੈ ਜੀ।
ਹੂੰ।
ਕੂੜ ਰੂਪ ਸਾਡਾ ਜਿਹੜਾ ਸਰੀਰ ਆ ਉਹ ਵੀ ਝੂਠਾ ਹੈ ਜੀ।
ਇਹ ਉਹਦੇ ਕਿੱਥੇ ਗਿਰਿਆ ਪਜਾਮਾ?
ਕਿਸ ਨਾਲ ਕੀਜੈ ਦੋਸਤੀ ਸਭ ਮਤਲਬ ਕਿਹਦੇ ਨਾਲ ਅਸੀਂ ਮਿਲੀਏ ਵਰਤੀਏ, ਸਾਰਾ ਜੱਗ ਆ ਜੀ ਆਪਣੇ ਆਪਣੇ ਮਤਲਬ ਲਈ ਚੱਲ ਰਿਹਾ।
ਚੱਲਣ ਹਾਰ।
ਇਹਦਾ ਮਤਲਬ ਆਹ ਹੈ ਜੀ ਗੁਰਬਾਣੀ ਦੇ ਅਨੁਸਾਰ।
ਪਾਪਾ ਜੀ ਕੋ ਕਹਿਣ ਲੱਗੇ ਤੇ ਦਿੱਲੀ ਬਾਰੇ।
ਲਿਆ ਪੁੱਤ ਮੈਨੂੰ ਦੇ।
ਦਿੱਲੀ ਬਾਰੇ ਮੈਂ ਆਏ ਕਹਿਣਾ ਵੀ ਦਿੱਲੀ ਜੇ ਗਏ ਤੁਸੀਂ ਟਾਰਚ ਲਿਆਇਓ ਵਧੀਆ।
ਹਾਂਜੀ। ਟਾਰਚ।
ਹਾਂ
ਠੀਕ ਆ, ਹਾਂ।
ਕੋਈ ਗੱਲ ਨਹੀਂ ਜੀ। ਹੂੰ, ਠੀਕ ਆ।
ਹਾਂ, ਆਏ ਰਾਤ ਨੂੰ ਹਨੇਰਾ ਸਨੇਰਾ ਤੇ ਬੰਦੇ ਨੂੰ ਉੱਠ ਕੇ ਦੇਖਣਾ ਪੈਂਦਾ।
ਕੋਈ ਨਹੀਂ ਜੀ, ਕੋਈ ਨਹੀਂ।
ਟਾਰਚ ਵਧੀਆ ਲਿਆਇਓ।
ਅੱਛਾ ਮੈਨੂੰ ਆਏ ਦੱਸੋ,
ਹੋਰ ਤਾਂ
ਲਿਆਉਂਗੇ।
ਮੰਮੀ ਵਾਲਾ ਫੋਨ ਉਰੇ ਰੱਖਣਾ ਹੈ?
ਹਾਂ, ਤੁਸੀਂ ਹੈਗਾ।
ਉੱਥੇ ਵੀ ਚਾਹੀਦਾ ਫੋਨ ਜੇ ਇੱਧਰ ਉੱਧਰ ਹੋ ਗਏ
ਉਧਰ ਉਧਰ ਹੋ ਗਏ।
ਫਿਰ ਇੱਕ ਸਲਾਹ ਦਵਾਂ, ਪਾਪਾ ਜੀ ਵਾਲਾ ਫੋਨ ਪਿਆ ਬਹਾਨੇ ਸਿਰ ਸਿਮ ਮਾਰਨਾ, ਉਹ ਮੰਮੀ ਨੂੰ ਦੇ ਦਿੰਦੇ ਆ,
ਹੂੰ।
ਹਾਂ, ਦੋ ਫਿਰ ਮੰਮੀ ਨੂੰ ਪਾਓ ਸਿਮ, ਛੇਤੀ ਕਰੋ।
ਹਨਾ
ਲਿਆਉਂਦਾ ਸਿਮ ਫਿਰ ਅੱਜ।
ਹਨਾ ਦੀਦੀ?
ਹੋਰ ਹੋਰ ਚਾਲੂ ਤਾਂ ਕਰੋ ਉਹਨੂੰ।
ਆਹੋ, ਉਹ ਫੋਨ ਲੈ ਜੂਗੇ ਛੋਟਾ ਹਨਾ।
ਹੋਰ ਕਿਆ,
ਹੂੰ। ਨਾਲੇ ਵੈਸੇ ਵੀ ਮੰਮੀ ਖੋਣ ਖੋਣ ਤੇ।
ਜੇ ਖੋ ਗਿਆ
ਹਾਂ
ਵੈਸੇ ਉਹ ਤਾਂ ਚਲ
ਮੰਮੀ, ਤੈਨੂੰ ਦੁੱਖ ਤਾਂ ਨਾ ਹੋਊਗਾ?
ਨਹੀਂ, ਖੋਣੇ ਨੂੰ ਉਹ ਜਾਣਾ ਆਏ ਤਾਂ ਉਹ ਛੋਟਾ ਐ ਵੀ ਉਹ ਚ ਪੈ ਜਾਂਦਾ ਮਾੜਾ ਮੋਟਾ।
ਖੋਣ ਨੂੰ ਤਾਂ ਚਲ ਕੋਈ ਚੱਕਰ ਨਹੀਂ, ਉੱਥੇ ਇੰਨਾ ਕੋਈ ਖੋਣ ਨੂੰ ਨਹੀਂ ਹੈਗੀ ਉਹ, ਬਸ ਕਈ ਵਾਰ ਹੋ ਜਾਂਦਾ ਇੱਧਰ ਉੱਧਰ।
ਜਦ ਪਹਿਲੀ ਪੈ ਜਦ ਜਦ ਪਹਿਲੀ ਪਹਿਲੀ ਵਾਰ ਫੋਨ ਆਏ ਨਾ, ਅ ਜਦ ਬਿੱਟੂ ਮਾਮਾ ਦੇ ਕੇ ਗਿਆ ਤਾਂ ਮੰਮੀ ਹਨਾ ਬਟਨ ਵਾਲਾ ਫੋਨ।
ਮਟਰੋਲਾ ਮਟਰੋਲਾ
ਮਟਰੋਲਾ ਦਾ, ਹਾਂ।
ਕਿਹਨੂੰ ਦੇ ਕੇ ਗਿਆ ਸੀ?
ਚਿੱਟਾ ਦਾ ਫੋਨ।
ਮਾ- ਮ-
ਕਿਹਨੂੰ ਦੇ ਕੇ ਗਿਆ ਸੀ?
ਸਾਨੂੰ ਸਾਰਿਆਂ ਨੂੰ ਵੀ ਜਣੀ ਦੇਖਣੇ ਸੁਣਨੇ ਨੂੰ।
ਸਾਨੂੰ ਵੀ ਮਤਲਬ ਘਰਾਂ ਰੱਖਣ ਨੂੰ ਵੀ ਭਾਈ, ਜਿੱਦਾਂ ਹੁਣ ਜਦ ਫਿਰ ਜਾਂਦੇ ਤੇ ਹੋਰ ਦੇ ਘਰਾਂ ਫੋਨ ਸੁਣਨ।
ਮਟਰੋਲਾ
ਚੰਡੀਗੜ੍ਹ ਮਾ ਹੁਣ ਥੋੜਾ ਐਡਵਾਂਸ ਚੱਲ ਗਈ ਟੈਕਨੋਲੋਜੀ। ਫੇਰ ਮਾਮਾ ਜੀ ਦੇ ਕੇ ਗਏ ਤੇ ਵੀ ਆਹ ਤੁਸੀਂ ਕਹਿੰਦੇ ਘਰਾਂ ਰੱਖ ਲਓ, ਤੇ ਫਿਰ ਉਹਦੇ ਚ।
ਇੱਕ ਮੈਨੂੰ ਘੜੀ ਦੇ ਗਿਆ ਤਾ,
ਹੂੰ
ਘੜੀ ਤਾਂ ਪਈ ਹੈ, ਤੁਸੀਂ ਲਾਉਂਦੇ ਹੀ ਨਹੀਂ।
ਇੱਕ ਘੜੀ ਦੇ ਗਿਆ ਤਾ ਬਗੈਰ ਚਾਬੀ ਤੇ ਆਪੇ ਚੱਲੀ ਜਾਂਦੀ ਸੀ ਦਿਨ ਰਾਤ।
ਹੂੰ।
ਨਹੀਂ ਉਹ ਦੱਸੋ ਲੈਂਡਲਾਈਨ ਕਿੱਥੇ ਲੱਗਣਾ ਦੀਦੀ ਲਾਣਾ?
ਉਹ ਉੱਥੇ ਆਹ ਡਾਈਨਿੰਗ ਟੇਬਲ ਪਰ ਲੱਖ ਰੱਖੋ ਜਣਾ।
ਘੜੀ ਘੜੀ ਤਾਂ ਹੈਗੀ ਆ ਉਹ ਖਣੀ ਹੈ ਨਾ।
ਚਲ ਮੈਂ
ਹੈਂ
ਘੜੀ ਹੈ।
ਕਰਦੀ ਆ, ਪਿਆ ਨਵਾਂ ਹੀ ਪਿਆ।
ਹੈਗੀ ਘੜੀ ਤਾਂ ਪਈ ਆ।
ਪਾਪਾ ਕਹਿੰਦੇ ਉਹ ਵੀ ਤਾਂ ਖਰਾਬ ਹੁੰਦਾ ਵੀ ਲੈ ਲਓ।
ਆਹੋ, ਲਿ- ਆਹ ਆਪਣੇ ਆਹ ਜਿਹੜਾ ਹੁਣ ਆਪਾਂ ਨੇ ਹੁਣ ਨੈਟ ਲਵਾਇਆ ਆਹ ਕਨੈਕਟ ਦਾ, ਇਹਦੇ ਨਾਲ ਲੱਗ ਜਾਣਾ ਉਹ।
ਮੈਂ ਹੁਣ ਕਹਿਣੀ ਆ ਪਾਪਾ ਜੀ ਬਹੁਤ ਫਾਇਦਾ ਹੋ ਜਾਣਾ।
ਕਰ।
ਅੰਦਰ ਜਿਹੜਾ ਫੋਨ ਐ ਕੰਨ ਨੂੰ ਲਾਉਣੇ ਆ ਨਾ, ਦੂਸਰਾ ਹੁੰਦਾ ਹੈ,
ਹਾਂ,
ਹਾਂ, ਜਿਹੜਾ ਡੱਬਾ ਜਿਹਾ ਹੁੰਦਾ ਤਾਂ ਅੱਗੇ ਦੂਆ।
ਘਰ ਲੱਗਿਆ ਵਾ ਹੁੰਦਾ ਹੈ, ਉਹ ਪਿਆ ਮਾਲਾ, ਉਹ ਆਪਣੇ ਉਰੇ ਲੱਗ ਜਾਣਾ। ਪਾਪਾ ਕਹਿੰਦੇ ਅਸੀਂ ਕਿਹੜੇ ਵਰਤਦੇ ਆ ਵੀ ਇਹ ਚੱਲਦਾ, ਤੁਸੀਂ ਚਲਾਓ ਇਹਨੂੰ।
ਹੂੰ
ਦੇਖ ਲਓ।
ਪਤਾ ਕਿਆ ਗੱਲ ਹੈ, ਕਈ ਵਾਰ ਬੰਦਾ ਬਾਹਰ ਗਿਆ ਵਾ, ਪਾਪੇ ਨੂੰ ਫੋਨ ਹੀ ਕਰਨਾ ਪੈ ਜਾਂਦਾ ਨਾ।
ਹੋਰ ਕਿਆ,
ਹਾਂ।
ਵੀ ਜੇ ਪਾਪਾ ਵੀ ਕਰ, ਤੁਸੀਂ ਵੀ ਕਰ ਸਕਦੇ ਜੇ ਨੰਬਰ ਰੱਦ ਵੀ ਲਿਖ ਕੇ ਦੇ ਦੇਵੇ ਵੀ ਆਹ ਨੰਬਰ ਤੇ ਫੋਨ ਕਰ ਦਿਓ, ਕਰ
ਹੋਰ ਕਿਆ। ਆ ਜਾ।
ਬਿਲਕੁਲ ਬਿਲਕੁਲ ਹਾਂ।
ਸਕਦੇ ਵੈਸੇ ਉੱਥੇ ਤੇ ਨੰਬਰ ਮਿਲਾ ਕੇ।
ਇਹ ਤਾਂ ਹੈ।
ਨਾ, ਉਹਦੇ ਚ ਫੀਡ ਹੋ ਜਾਂਦਾ ਹੈ। ਇੱਕ ਨੰਬਰ ਪਰ ਜਿਵੇਂ ਰਵਿੰਦਰ ਦਾ ਨੰਬਰ, ਦੋ ਨੰਬਰ ਪਰ ਮੇਰਾ ਨੰਬਰ, ਏਦਾਂ ਫੀਡ ਵੀ ਹੋ ਜਾਂਦੇ ਉਹਦੇ ਪਰ ਨੰਬਰ
ਹਾਂ ਹਾਂ ਪੁੱਤ,
ਹੂੰ।
ਆਏ ਹੋ ਜਾਂਦਾ। ਚਲੋ ਠੀਕ ਹੈ ਜੀ, ਫਿਰ ਹੁਣ ਅਗਲੇ ਬਲੌਗ 'ਚ ਮਿਲਦੇ ਆ।
ਆਹੋ, ਇਹ ਤਾਂ ਹੈ।
ਚੜ੍ਹਦੀ ਕਲਾ 'ਚ ਰੱਖੇ ਪਰਮਾਤਮਾ, ਤੰਦਰੁਸਤ ਰੱਖੇ ਜੀ।
ਲੈ ਪੁੱਤ, ਆ ਲੈ। ਦੇਖੀ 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 ਇੱਧਰ।